ਜਿਹੜੀ ਤਾਂ ਪਲਾਂਟੇਸ਼ਨ ਦੀ ਇੱਕ ਮੁਹਿੰਮ ਹੈ, ਇਹ ਸਾਡਾ ਕਰਮ ਦੇ ਨਾਲ ਨਾਲ ਧਰਮ ਵੀ ਹੋਣਾ ਚਾਹੀਦਾ ਹੈ। ਅਸੀਂ ਪ੍ਰਿਥਵੀ ਤੋਂ ਜਿੰਨਾ ਕੁਝ ਲੈਂਦੇ ਹਾਂ, ਉਹਦਾ 5% ਵੀ ਅਸੀਂ ਉਹਨੂੰ ਵਾਪਸ ਨਹੀਂ ਕਰਦੇ ਹੈ। ਇੱਕ ਇਨਸਾਨ ਜਦੋਂ ਖਤਮ ਹੁੰਦਾ ਹੈ, ਇੱਕ ਪੇੜ ਪੂਰਾ ਲੈ ਕੇ ਨਾਲ ਖਤਮ ਹੁੰਦਾ ਹੈ, ਉਹਦੇ ਸੰਸਕਾਰ ਤੇ ਇੱਕ ਪੇੜ ਲੱਗਦਾ ਹੈ। ਔਰ ਤੁਸੀਂ ਦੇਖੋ, ਪੇੜ ਸਾਡੀ ਇੰਨੀ ਸੇਵਾ ਕਰਦੇ ਹੈ ਤੇ ਅਸੀਂ ਉਹਨਾਂ ਦੇ ਬਦਲੇ ਅਸੀਂ ਪੇੜਾਂ ਨਾਲ ਕੀ ਹਸ਼ਰ ਕਰ ਰਹੇ ਹਾਂ। ਪੇੜ ਸਾਨੂੰ ਇੱਕ ਛਾਇਆ ਦਿੰਦੇ ਹੈ, ਜਿਹੜਾ ਰਾਹਗੀਰ ਹੁੰਦਾ ਹੈ ਉਹਨੂੰ ਛਾਇਆ ਦਿੰਦਾ ਹੈ, ਪੰਛੀ ਜਿਹੜੇ ਹੁੰਦੇ ਆ ਉਹਨਾਂ ਨੂੰ ਆਸ਼ਰੇ ਦਿੰਦਾ ਹੈ, ਸਾਨੂੰ ਭੋਜਨ ਦਿੰਦਾ ਪੇੜ ਔਰ ਆਕਸੀਜਨ ਦਿੰਦਾ ਹੈ, ਗ੍ਰੀਨਰੀ ਦਿੰਦਾ ਹੈ ਔਰ ਜਿਹੜੇ ਬੱਦਲ ਹੁੰਦੇ ਆ ਉਹਨਾਂ ਨੂੰ ਅਟਰੈਕਟ ਕਰਦਾ ਹੈ, ਨਮੀ ਦਿੰਦਾ ਹੈ। ਆਪਾਂ ਕਿੰਨਾ ਕੁਛ ਇਹ ਤੋਂ ਲੈਂਦੇ ਤੇ ਉਹਦੇ ਬਦਲੇ ਜੇ ਅਸੀਂ ਥੋੜ੍ਹਾ ਜਿਹਾ ਇਹ ਮੁਹਿੰਮ ਚਲਾਈ ਹੈ ਤੇ ਸਾਡੇ ਵਾਸਤੇ ਇਹ ਬਹੁਤ ਹਾਲੇ ਛੋਟੇ ਲੈਵਲ ਤੇ ਹੈ, ਅਸੀਂ ਇਹਨੂੰ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਮੈਡਮ, ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ, ਜਿੱਦਾਂ ਕੋਈ ਜਨਮ ਦਿਨ ਤੇ ਹੋ ਗਿਆ ਜਾਂ ਮੈਰਿਜ ਐਨੀਵਰਸਰੀ ਹੋ ਗਈ ਜਾਂ ਕਿਸੇ ਵੀ ਖੁਸ਼ੀ ਦੇ ਉੱਤੇ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਵਾ, ਪੇੜ ਲਗਾਉਣਾ ਚਾਹੀਦਾ?
ਸਭ ਨੂੰ ਮਹੀਨੇ 'ਚ ਮੈਂ ਸੋਚਦੀ ਹਾਂ ਇੱਕ ਪੇੜ ਲਗਾਉਣਾ ਚਾਹੀਦਾ ਹੈ, ਜਿਹਦੇ ਨਾਲ ਜਿਹੜਾ ਅਸੀਂ ਇੰਨਾ ਬਰਬਾਦ ਕਰ ਚੁੱਕੇ ਹਾਂ ਧਰਤੀ ਨੂੰ, ਅਸੀਂ ਧਰਤੀ ਨੂੰ ਮਸਲ ਦਿੱਤਾ ਹੈ, ਗ੍ਰੀਨਰੀ ਉਹਦੀ ਖਤਮ ਕਰਤੀ ਹੈ, ਪੋਲਿਊਸ਼ਨ ਵਧਾ ਦਿੱਤਾ ਹੈ। ਜੇ ਅਸੀਂ ਡੇਲੀ ਕੁਛ ਨਾ ਕੁਛ ਕਰਾਂਗੇ ਤਾਂ ਇਹ ਜਾ ਕੇ ਰਿਕਵਰੀ ਹੋਏਗੀ।
ਅੱਜ ਕਿੰਨੇ ਬੂਟੇ ਲਗਾਏ ਜਾ ਰਹੇ ਤੁਹਾਡੇ ਵੱਲੋਂ?
1200 ਪਲਾਂਟਸ।
ਕਿੰਨੇ ਪਿੰਡਾਂ 'ਚ ਦੇ ਰਹੇ ਹੋ ਜੀ?
ਅਸੀਂ 25-26 ਪਿੰਡ ਕਵਰ ਕਰ ਰਹੇ ਹਾਂ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਧਰਤੀ ਤੋਂ ਸਿਰਫ ਲੈਣਾ ਨਾ ਸਿੱਖੋ, ਉਹਨੂੰ ਕੁਝ ਦੇਣਾ ਵੀ ਸਿੱਖੋ ਔਰ ਉਹ ਧਰਤੀ ਵਾਪਸ ਸਾਨੂੰ ਹੀ ਦੇਗੀ।
ਕਿਤੇ ਨਾ ਕਿਤੇ ਜਿਹੜੇ ਰੋਡ ਬਣਦੀ ਉਹਨਾਂ ਦੀ ਜਗ੍ਹਾ ਤੋਂ ਪੇੜ ਕੱਟੇ ਜਾ ਰਹੇ ਆ, ਕਿਤੇ ਨਾ ਕਿਤੇ ਗ੍ਰੀਨਰੀ ਖਤਮ ਹੋ ਰਹੀ ਆ, ਤੇ ਲੱਗਦਾ ਹੈ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਅੱਛਾ ਰਹੇਗਾ?
ਕੋਸ਼ਿਸ਼ ਹੈ, ਅੱਛੀ ਸੋਚ ਕੇ ਕੋਸ਼ਿਸ਼ ਹੈ, ਪਰ ਬਹੁਤ ਛੋਟੇ ਲੈਵਲ ਤੇ ਇਹ। ਜਦ ਤੱਕ ਸਭ ਲੋਕਾਂ ਤੇ ਜਾਗਰਤੀ ਨਹੀਂ ਆਏਗੀ ਤੇ ਰਿਕਵਰੀ ਨਹੀਂ ਹੋਏਗੀ।
ਠੀਕ ਹੈ।
Thank you.
ਹਾਂਜੀ ਸਰ, ਅੱਜ ਡਿਸਟ੍ਰੀਬਿਊਟ ਕੀਤੇ ਗਏ ਪਲਾਂਟ?
ਦੇਖੋ, ਇਸ ਤਰ੍ਹਾਂ ਹੈ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੁੰਦਾ ਹੈ, ਤੇ ਮੈਂ ਅੱਜ ਉਹਨਾਂ ਦੇ ਵਿੱਚ ਖੜ੍ਹਾ ਔਰ ਸਾਡੇ ਵਾਸਤੇ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਮੈਡਮ ਸੁਨੀਤਾ ਸਿੰਗਲ ਜੀ, ਜੋ ਕਿ ਡਾਇਰੈਕਟਰ ਨੇ ਦੀਪਕ ਬਿਲਡਰਸ ਦੇ ਔਰ ਧਰਮ ਪਤਨੀ ਹੈ ਦੀਪਕ ਬਿਲਡਰਸ ਦੇ ਜਿਹੜੇ MD ਨੇ ਸ਼੍ਰੀ ਦੀਪਕ ਸਿੰਗਲ ਜੀ, ਉਹਨਾਂ ਦਾ, ਮੈਡਮ ਸੁਨੀਤਾ ਜੀ ਦਾ ਅੱਜ ਜਨਮ ਦਿਨ ਹੈ। ਔਰ ਜਨਮ ਦਿਨ ਮੈਨੂੰ ਮੈਂ ਸਪੈਸ਼ਲ ਤੌਰ ਤੇ ਜ਼ਿਕਰ ਕੀਤਾ ਕਿ ਉਹ ਆਪਣੀ ਪੂਰੀ ਟੀਮ ਦੇ ਨਾਲ ਜਨਮ ਦਿਨ ਮਨਾ ਰਹੇ ਹੈ, ਸਾਰੇ ਆਪਣੇ ਸਟਾਫ ਦੇ ਨਾਲ ਜਨਮ ਦਿਨ ਮਨਾ ਰਹੇ ਹੈ। ਔਰ ਜਿਹੜਾ ਖਾਸ ਉਹਨਾਂ ਨੇ ਵਿਸ਼ੇਸ਼ ਉਪਰਾਲਾ ਕੀਤਾ ਹੈ, ਜਦੋਂ ਇਹਨਾਂ ਦਿਨਾਂ ਦੇ ਵਿੱਚ ਟਰੀ ਪਲਾਂਟੇਸ਼ਨ ਦਾ ਟਾਈਮ ਹੁੰਦਾ ਹੈ, ਸਾਵਨ ਚੱਲ ਰਿਹਾ ਔਰ ਪੂਰੇ ਦੇਸ਼ ਦੇ ਅੰਦਰ ਟਰੀ ਪਲਾਂਟੇਸ਼ਨ ਹੁੰਦੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਵੀ ਇਹਦੇ ਬਾਰੇ ਬੜਾ ਗੰਭੀਰ ਇਸ ਗੱਲ ਨੂੰ ਕਰਦੇ ਹੋਏ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਈਏ। ਸੋ ਅੱਜ ਉਹਨਾਂ ਦੇ ਜਨਮ ਦਿਨ ਤੇ ਜਿੱਥੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਸ਼ੁਭਕਾਮਨਾਵਾਂ ਦਿੰਦਾ, ਉੱਥੇ ਉਹਨਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਕਿ ਟਰੀ ਪਲਾਂਟੇਸ਼ਨ ਜਨਮ ਦਿਨ ਦੇ ਮੌਕੇ ਤੇ ਲਗਵਾਉਣ ਵਾਸਤੇ ਅਭਿਆਨ ਚਲਾਇਆ। ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਬੜੇ ਫਲਦਾਰ ਬੂਟੇ ਨੇ ਜਿਹੜੇ ਉਹ ਇੱਥੇ ਸਭ ਨੂੰ ਡਿਸਟਰੀਬਿਊਟ ਕੀਤੇ ਗਏ ਨੇ ਔਰ ਇੱਕ ਬੜੀ ਵਿਚਿੱਤਰ ਮੁਹਿੰਮ ਜੋ ਇਹਨਾਂ ਦਿਨਾਂ ਦੇ ਅੰਦਰ ਚੱਲਦੀ ਹੈ ਸਾਵਨ ਦੇ ਅੰਦਰ, ਉਹ ਚਲਾਈ ਗਈ ਹੈ। ਸੋ ਮੈਂ ਆਪਣੇ ਵੱਲੋਂ ਮੈਡਮ ਸੁਨੀਤਾ ਸਿੰਗਲ ਜੀ ਨੂੰ ਫਿਰ ਇੱਕ ਵਾਰੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਪੂਰੇ ਦੇਸ਼ ਦੀ ਸੇਵਾ ਕਰ ਰਹੇ ਨੇ। ਜਿੱਥੇ ਦੇਸ਼ ਦੇ ਅੰਦਰ ਬੜੀਆਂ ਬੜੀਆਂ ਪੁਲ, ਬਿਲਡਿੰਗਾਂ, ਰੇਲਵੇ ਸਟੇਸ਼ਨ ਬਣ ਰਹੇ ਨੇ, ਉਹਦੇ ਵਿੱਚ ਇਹਨਾਂ ਦਾ ਬਹੁਤ ਅਹਿਮ ਯੋਗਦਾਨ ਹੈ, ਕਿਉਂਕਿ ਇਹ ਜਿਸ ਤਰ੍ਹਾਂ ਮੋਦੀ ਜੀ ਦੀ ਸੋਚ ਹੈ ਕਿ ਜਿਹੜੇ ਅੱਛੇ ਲੋਕ ਨੇ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਸੋ ਉਸ ਸੋਚ ਨੂੰ ਮੈਂ ਸਮਝਦਾ ਕਿ ਦੀਪਕ ਬਿਲਡਰਸ ਦੀ ਪੂਰੀ ਟੀਮ ਜਿਹੜੀ ਹੈ ਉਹ ਇਹਨੂੰ ਕਾਮਯਾਬ ਕਰ ਰਹੀ ਹੈ। ਸੋ ਮੈਂ ਪੂਰੀ ਜਿੱਥੇ ਟੀਮ ਨੂੰ ਵੀ ਵੱਧ ਵਧਾਈ ਦਿੰਦਾ ਕਿ ਉੱਥੇ ਸਪੈਸ਼ਲ ਤੌਰ ਤੇ ਮੈਡਮ ਸੁਨੀਤਾ ਸਿੰਗਲ ਜੀ ਜਿਹੜੇ ਡਾਇਰੈਕਟਰ ਨੇ ਦੀਪਕ ਬਿਲਡਰਸ ਦੇ, ਉਹਨਾਂ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਔਰ ਵਧਾਈ ਦਿੰਦਾ।
ਸਰ, ਕਹਿ ਸਕਦੇ ਇਹਨਾਂ ਵੱਲੋਂ ਬਿਹਤਰੀਨ ਉਪਰਾਲਾ ਕੀਤਾ ਗਿਆ ਕਿ ਨਹੀਂ ਤਾਂ ਲੋਕ ਵੱਡੇ ਵੱਡੇ ਮਾਲ 'ਚ ਜਾ ਕੇ ਵੱਡੇ ਵੱਡੇ ਫੰਕਸ਼ਨ ਕਰਦੇ ਆ, ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ, ਐਪਰੀਸ਼ੀਏਟ ਕੀਤਾ ਜਾ ਸਕਦਾ?
ਦੇਖੋ, ਸਭ ਤੋਂ ਵਧੀਆ ਗੱਲ ਜੋ ਮੇਰੀ ਲੱਗੀ ਹੈ, ਮੈਂ ਸਪੈਸ਼ਲ ਦੀਪਕ ਭਾਈ ਸਾਹਿਬ ਨਾਲ ਗੱਲ ਕੀਤੀ ਇਹ ਕਿ ਤੁਸੀਂ ਆਪਣੀ ਟੀਮ ਨਾਲ, ਆਪਣੇ ਸਟਾਫ ਨਾਲ ਇਹ ਜਨਮ ਦਿਨ ਮਨਾ ਰਹੇ ਹੋ। ਜਿੱਥੇ ਉਹ ਆਪਣੇ ਸਟਾਫ ਨਾਲ ਜਨਮ ਦਿਨ ਮਨਾ ਰਹੇ ਆ, ਉੱਥੇ ਉਹਨਾਂ ਨੇ ਇਹ ਰੁੱਖ ਲਗਾਉਣ ਦੀ ਮੁਹਿੰਮ ਨੂੰ ਵੀ ਜਿਹੜਾ ਹੈ ਅਪਣਾਇਆ ਹੈ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਵਧੀਆ ਉਪਰਾਲਾ ਹੈ। ਕੇਵਲ ਬਿਜ਼ਨਸ ਕਰਨਾ ਹੀ ਨਹੀਂ, ਜਿੱਥੇ ਦੇਸ਼ ਦੇ ਅੰਦਰ, ਮੈਂ ਇਹਨੂੰ ਵੱਡੀ ਸੇਵਾ ਕਹਾਂਗਾ, ਅਗਰ ਦੇਸ਼ ਦੇ ਅੰਦਰ ਵੱਡੀਆਂ ਬਿਲਡਿੰਗਾਂ ਬਣ ਰਹੀਆਂ, ਇਨਫਰਾਸਟ੍ਰਕਚਰ ਖੜਾ ਹੋ ਰਿਹਾ, ਰੇਲਵੇ ਸਟੇਸ਼ਨ ਬਣ ਰਹੇ ਨੇ, ਪੁਲ ਬਣ ਰਹੇ ਨੇ, ਲੁਧਿਆਣੇ ਦੇ ਵੀ ਕਈ ਪੁਲ ਜਿਹੜੇ ਦੀਪਕ ਬਿਲਡਰਸ ਨੇ ਬਣਾਏ ਨੇ। ਸੋ ਮੈਂ ਸਮਝਦਾ ਕਿ ਇੱਕ ਬੜਾ ਇਹ ਵੀ ਇੱਕ ਸੇਵਾ ਹੈ। ਸੋ ਜਿੱਥੇ ਉਹ ਇਹ ਸੇਵਾ ਕਰ ਰਹੇ ਨੇ, ਉੱਥੇ ਰੁੱਖ ਲਗਾਉਣ ਦਾ ਵੀ ਇੱਕ ਬਹੁਤ ਵੱਡਾ ਮਹੱਤਵ ਹੈ, ਉਹ ਵੀ ਸੇਵਾ ਕਰ ਰਹੇ ਨੇ।
ਲੋਕਾਂ ਨੂੰ ਮੈਸੇਜ ਦੇਣਾ ਚਾਹ ਰਹੇ ਵੀ ਆਪਣੇ ਜਨਮ ਦਿਨ ਤੇ ਜਾਂ ਸਾਲਗਿਰਹ ਉੱਤੇ ਵੀ ਰੁੱਖ ਲਗਾਉਣਾ ਚਾਹੀਦਾ?
ਦੇਖੋ, ਇਹ ਤਾਂ ਵਿਸ਼ੇਸ਼ ਤੌਰ ਤੇ ਮੈਂ ਇਸ ਗੱਲ ਨੂੰ ਕਹੂੰਗਾ ਕਿ ਆਪਾਂ ਕੇਕ ਕੱਟਣਾ ਇੱਕ ਰਸਮ ਹੋ ਸਕਦੀ ਹੈ, ਉਹਨੂੰ ਕੱਟਣਾ ਚਾਹੀਦਾ, ਪਰ ਅਗਰ ਅਸੀਂ ਐਸਾ ਵਾਤਾਵਰਣ ਨੂੰ ਠੀਕ ਕਰਨ ਦਾ ਕੰਮ ਅਪਣਾਈਏ, ਸਾਡਾ ਤਾਂ ਹੁਣ Punjab ਵਾਤਾਵਰਣ ਦੇ ਮਾਮਲੇ 'ਚ ਬਹੁਤ ਪਿੱਛੇ ਚਲਾ ਗਿਆ, ਪਾਣੀ ਸਾਡਾ ਥੱਲੇ ਚਲਾ ਗਿਆ। ਸੋ ਮੈਂ ਸਮਝਦਾ ਕਿ ਸਾਨੂੰ Punjab ਦੇ ਲੋਕਾਂ ਨੂੰ ਖਾਸ ਕਰਕੇ ਜਿੱਥੇ ਪਾਣੀ ਬਚਾਉਣ ਦੀ ਮੁਹਿੰਮ ਚਲਾਉਣੀ ਚਾਹੀਦੀ ਹੈ, ਉੱਥੇ ਰੁੱਖ ਲਗਾਉਣ ਦੀ ਮੁਹਿੰਮ ਵੀ ਜਿਸ ਤਰ੍ਹਾਂ ਇੱਥੋਂ ਅੱਜ ਸ਼ੁਰੂਆਤ ਹੋਈ ਹੈ, ਉਹ ਆਪਣੇ ਆਪ 'ਚ ਇੱਕ ਐਪਰੀਸ਼ੀਏਬਲ ਕੰਮ ਹੈ। Thank you.
Ma'am, ਕੈਸਾ ਉਪਰਾਲਾ ਦੇਖਦੇ ਹਾਂ ਅੱਜ?
ਅੱਜ ਬਹੁਤ ਹੀ ਵਧੀਆ ਇਨੀਸ਼ੀਏਟਿਵ ਲਿਆ ਗਿਆ। ਪਹਿਲਾਂ ਅਸੀਂ ਅੱਜ ਦੇ ਮੌਕੇ ਦੇ ਉੱਤੇ ਸੁਨੀਤਾ ਸਿੰਗਲ ਮੈਮ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਅੱਜ ਜੀਤ foundation self help group society ਦੀ ਸਾਰੀ ਟੀਮ ਆਈ ਹੈਗੀ ਹੈ, ਕਿਉਂਕਿ ਬਹੁਤ ਹੀ ਵਧੀਆ ਇੱਕ ਇਨੀਸ਼ੀਏਟਿਵ ਲਿਆ। ਕਹਿੰਦੇ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਇਸ ਧਰਤੀ ਦੀ ਮਹੱਤਤਾ ਨੂੰ ਸਮਝਦੇ ਹੋਏ ਮੈਂ ਕਹਿ ਰਹੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਇੰਨੀਆਂ ਲੰਮੀਆਂ ਉਮਰਾਂ ਬਖਸ਼ੇ ਔਰ ਇੰਨਾ ਬਲੈਸ ਕਰਨ ਕਿ ਇਹਨਾਂ ਨੇ ਆਪਣਾ ਬਰਥਡੇ ਜਿਹੜਾ ਆ ਅੱਜ ਸੈਲੀਬ੍ਰੇਟ ਕੀਤਾ ਹੈਗਾ ਡਿਫਰੈਂਟ ਐਨਜੀਓਜ਼ ਨੂੰ ਬੁਲਾ ਕੇ, ਤਾਂ ਕਿ ਜਿਹੜੇ ਫਰੂਟ ਦੇ ਫਲ ਫਰੂਟ ਵਾਲੇ ਇਹਨਾਂ ਨੇ ਪਲਾਂਟਸ ਹੈ, ਉਹ ਅੱਜ ਡਿਸਟਰੀਬਿਊਟ ਕਰ ਰਹੇ ਹੈਗੇ ਨੇ। ਔਰ ਇੱਕ ਜਦੋਂ ਬੂਟਾ ਆਪਾਂ ਲਗਾਉਂਦੇ ਹਾਂ, ਪਤਾ ਨਹੀਂ ਕਿੰਨੀਆਂ ਜਨਰੇਸ਼ਨ ਉਸ ਤੋਂ ਫਾਇਦਾ ਲੈਂਦੀਆਂ ਹੈਗੀਆਂ ਨੇ। ਮੈਂ ਕਹਿ ਰਹੀ ਹਾਂ ਕਿ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ, ਕਿਉਂਕਿ ਅੱਜ ਜ਼ਰੂਰਤ ਹੈਗੀ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ, ਇਸ ਨੂੰ ਰੋਕਣ ਵਾਸਤੇ ਇੰਨੀਆਂ ਇੰਨੀਆਂ ਵੱਡੀਆਂ ਬਿਲਡਿੰਗਸ ਬਣ ਰਹੀਆਂ। ਖੁਦ ਇਹ ਦੀਪਕ ਬਿਲਡਰਸ ਹੈਗੇ ਨੇ ਔਰ ਇਹਨਾਂ ਨੂੰ ਪਤਾ ਹੈਗਾ ਕਿ ਜਦੋਂ ਇੱਕ ਬਿਲਡਿੰਗ ਬਣਦੀ ਹੈ ਤੇ ਕਿੰਨੇ ਦਰਖਤ ਜਿਹੜੇ ਹੈਗੇ ਨੇ ਉਹ ਕੱਟੇ ਜਾਂਦੇ ਹੈਗੇ ਨੇ। ਤਾਂ ਇਹ ਇਨੀਸ਼ੀਏਟਿਵ ਅਗਰ ਹਰ ਕੋਈ ਬਿਲਡਿੰਗ ਬਣਾਉਣ ਵਾਲਾ ਲੈ ਲੇ, ਤਾਂ ਮੈਨੂੰ ਲੱਗਦਾ ਉਹ ਜਿਹੜੀ ਕਮੀ ਹੈਗੀ ਹੈ, ਦਰਖਤ ਜਿਹੜੇ ਕੱਟੇ ਜਾ ਰਹੇ ਹੈਗੇ ਨੇ, ਉਹ ਆਪਾਂ ਸਾਰੇ ਰਲ ਕੇ ਇੱਦਾਂ ਹੀ ਆਪਣੇ ਬੱਚਿਆਂ ਦੇ ਸਭ ਦੇ ਬਰਥਡੇਜ਼ ਆਪਾਂ ਜਦੋਂ ਮਨਾਉਂਦੇ ਹੈਗੇ ਆ ਤੇ ਆਪਾਂ ਰੁੱਖ ਹੀ ਆਪਸ ਦੇ ਵਿੱਚ ਵੰਡੀਏ ਔਰ ਉਹਦੀ ਦੇਖਭਾਲ ਕਰਨੀ, ਇਹ ਵੀ ਬਹੁਤ ਜ਼ਰੂਰੀ ਹੈ। ਤੇ ਆਓ ਰਲ ਕੇ ਆਪਾਂ ਇਹਨਾਂ ਨੂੰ ਬਲੈਸਿੰਗਸ ਦਈਏ ਕਿ ਅੱਜ ਬਹੁਤ ਹੀ 2000 ਤੋਂ ਵੱਧ ਬੂਟੇ ਜਿਹੜੇ ਹੈ ਇਹ ਸੇਵਾ ਦੇ ਰੂਪ ਦੇ ਵਿੱਚ ਦੇ ਰਹੇ ਨੇ। ਬਹੁਤ ਬਹੁਤ ਮੁਬਾਰਕਾਂ।
ਮੈਡਮ, ਦੇਖਿਆ ਗਿਆ ਸੀ ਜਿਹੜਾ Oxygen ਦੀ ਕਹਿੰਦਾ ਬਹੁਤ ਕਮੀ ਆਈ ਸੀ ਜਦੋਂ ਲੋਕਡਾਊਨ ਦੇ ਵਿੱਚ ਆਈ ਸੀ ਲੱਗਿਆ, ਤਾਂ ਹੁਣ ਜਿੱਦਾਂ ਬੂਟੇ ਲਗਾਉਣ ਦੀ ਜ਼ਿਆਦਾ ਲੋੜ ਹੈਗੀ ਆਪਾਂ ਨੂੰ ਨਾ।
thank you. ਸਰ, ਕੋਵਿਡ ਨੇ ਆਪਾਂ ਨੂੰ ਬਹੁਤ ਕੁਝ ਦੱਸਤਾ ਸੀਗਾ। ਮੈਂ ਖੁਦ ਐਜ਼ ਏ ਵੋਲੰਟੀਅਰ ਕੰਮ ਕੀਤਾ ਸੀਗਾ। ਲੋਕਾਂ ਦੇ ਕੋਲ ਆਰਟੀਫਿਸ਼ੀਅਲ ਆਕਸੀਜਨ ਲੈਣ ਦੀ ਲੋੜ ਪੈ ਰਹੀ ਸੀਗੀ। ਤੇ ਅੱਜ ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਸਾਥੀਆਂ ਨੂੰ ਬਚਾਉਣਾ ਚਾਹੁੰਦੇ ਹਾਂ, ਪਰਿਵਾਰ ਨੂੰ, ਤੇ ਇਹ ਸੋਚੋ ਕਿ ਆਪਾਂ ਹਰ ਇਨਸਾਨ, ਦੇਖੋ ਜਦੋਂ ਇਨਸਾਨ ਜਾਂਦਾ ਆ ਤਾਂ ਵੀ ਚਾਰ ਲੋਕ ਉਸ ਨੂੰ ਲੈ ਕੇ ਜਾਂਦੇ ਨੇ। ਤਾਂ ਆਪਾਂ ਜਿੰਦੇ ਜੀ ਅਗਰ ਇੱਕ ਸੋਚ ਲਈਏ ਕਿ ਚਾਰ ਲੋਕਾਂ ਨੂੰ ਆਪਾਂ ਨੇ ਇਹ ਮੋਟੀਵੇਟ ਕਰਨਾ ਹੈਗਾ ਕਿ ਰੁੱਖ ਲਗਾਈਏ, ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਇਸ ਵਾਤਾਵਰਨ ਦੀ ਸਾਂਭ ਕਰ ਸਕਾਂਗੇ। ਬਹੁਤ ਬਹੁਤ ਮੁਬਾਰਕਾਂ। Happy birthday to you, ma'am. Thank you.